ਪਾਉਣ ਦਾ, ਨਾ ਸੋਹਣੇ, ਨਾ ਸ਼ਾਦੀਆਂ ਵਧੀਆ ਤਰੀਕੇ ਨਾਲ ਕਰਨ ਦਾ, ਨਾ ਗੱਡੀਆਂ, ਨਾ ਕੋਈ ਸਟੇਟਸ ਨਾਲ ਚੱਲਣ ਦਾ ਕੋਈ ਰਾਈਟ ਨਹੀਂ ਸੀ। ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਦੇਣ ਹੈ। ਔਰ ਜੇ ਬਾਬਾ ਸਾਹਿਬ ਨੂੰ ਇੱਕ ਰਹਿਬਰ ਕਹੀਏ, ਸਾਡੇ ਲਈ ਇਹ ਕੋਈ ਛੋਟੀ ਗੱਲ ਨਹੀਂ ਹੈ। ਬਾਬਾ ਸਾਹਿਬ ਰਹਿਬਰ ਸੀ ਔਰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਸ ਤਰ੍ਹਾਂ ਗੁਰਬਾਣੀ 'ਚ ਕਹਿੰਦੇ ਨਾ ਵੀ ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਹਿ ਤੇਤੀ। ਪਰਮਾਤਮਾ ਬਾਰੇ ਚ ਕਿਹਾ ਵੀ ਜਿੰਨੀ ਕੁ ਕਿਸੇ ਨੂੰ ਤੂੰ ਬੁੱਧੀ ਦਿੱਤੀ ਹੈ, ਓਨਾ ਕੁ ਤੇਰਾ ਕਿਸੇ ਨੇ ਵਰਣਨ ਕਰ ਸਕਿਆ, ਉਹ ਤੋਂ ਵੱਧ ਕੋਈ ਵਰਣਨ ਨਹੀਂ ਤੇਰਾ ਕਰ ਸਕਦਾ। ਸੋ ਬਾਬਾ ਸਾਹਿਬ ਦਾ ਕਿਹੜਾ ਪੱਖ ਦੇਖਿਆ ਜਾਏ, ਕਿਹੜਾ ਪਹਿਲੂ ਦੇਖਿਆ ਜਾਏ, ਬੜਾ ਪ੍ਰਾਊਡ ਫੀਲ ਹੁੰਦਾ ਹੈ ਵੀ ਸਾਡੇ ਇਸੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਸਕਰੁੱਲੀ ਪਿੰਡ ਦੇ ਜਿਹੜੇ ਬਹੁਤ ਹੀ ਸਤਿਕਾਰਯੋਗ ਨਾਨਕ ਚੰਦ ਰਤੂ ਸੀ, ਉਹਨਾਂ ਨੇ ਬਾਬਾ ਸਾਹਿਬ ਦੇ ਨਾਲ ਆਖਰੀ ਸਮਾਂ ਵੀ ਬਿਤਾਇਆ। ਔਰ ਬਾਬਾ ਸਾਹਿਬ ਦਾ ਜਦੋਂ ਆਖਰੀ ਸਮਾਂ ਆਇਆ ਤੇ ਇੱਕ ਘਟਨਾ ਹੈ ਕਿ ਬਾਬਾ ਸਾਹਿਬ ਸੰਵਿਧਾਨ ਦੇਸ਼ ਨੂੰ ਦੇ ਕੇ ਆਏ ਔਰ ਉਹਨਾਂ ਦੇ ਜਦੋਂ ਉਹ ਆਰਾਮ ਵਾਲੀ ਚੇਅਰ ਤੇ ਬੈਠੇ ਸੀ ਤੇ ਅੱਖਾਂ 'ਚੋਂ ਅੱਥਰੂ ਡਿੱਗ ਰਹੇ ਸੀ, ਹੰਝੂ ਡਿੱਗ ਰਹੇ ਸੀ, ਅੱਖਾਂ ਬੰਦ ਸਨ। ਨਾਨਕ ਚੰਦ ਰਤੂ ਜੀ ਨੇ ਸੋਚਿਆ ਕਿ ਬਾਬਾ ਸਾਹਿਬ ਨੂੰ ਡਿਸਟਰਬ ਕਰਨਾ ਠੀਕ ਨਹੀਂ ਹੈ। ਉਹਨਾਂ ਨੇ ਹੌਲੀ ਹੌਲੀ ਉਹਨਾਂ ਦੇ ਚਰਨ ਦਬਾਉਣੇ ਸ਼ੁਰੂ ਕੀਤੇ। ਅੱਖ ਖੁੱਲ੍ਹੀ, ਬਾਬਾ ਸਾਹਿਬ ਨੂੰ ਪੁੱਛਣ ਲੱਗੇ, ਅੱਜ ਇਸ ਦੇਸ਼ ਨੂੰ, ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਨੂੰ, ਢਾਂਚੇ ਨੂੰ ਤੁਸੀਂ ਕਨਸਟੀਟਿਊਸ਼ਨ ਦੇ ਕੇ ਆਏ ਹੋ, ਸੰਵਿਧਾਨ ਦੇ ਕੇ ਆਏ ਹੋ, ਫਿਰ ਤੁਹਾਡੇ ਅੱਖਾਂ 'ਚ ਹੰਝੂ ਕਿਉਂ ਆਏ? ਬਾਬਾ ਸਾਹਿਬ ਨੇ ਗੱਲ ਕੀਤੀ ਆਪਣੇ ਡਾਕਟਰ ਰਾਜ ਰਤਨ, ਜਿਹੜੇ ਉਹਨਾਂ ਦੇ ਪੜਪੋਤਾ ਜੀ ਹੈ, ਉਹਨਾਂ ਦੇ ਸ਼੍ਰੀ ਮੁਖ ਤੋਂ ਸੁਣੀ ਹੋਈ ਗੱਲ ਤੁਹਾਨੂੰ ਘਟਨਾ ਸੁਣਾ ਰਿਹਾ, ਉਹ ਇਵੈਂਟ। ਸੋ ਬਾਬਾ ਸਾਹਿਬ ਨੇ ਕਿਹਾ ਕਿ ਜਦੋਂ ਛੋਟਾ ਬੇਟਾ ਸੀ, ਛੋਟਾ ਬੱਚਾ ਬਿਮਾਰ ਸੀ, ਕੋਈ ਇਲਾਜ ਨਹੀਂ ਸੀ ਕਰਦਾ ਕਿਉਂਕਿ ਅਛੂਤ ਦਾ ਬੱਚਾ ਸੀ। ਹਸਪੀਟਲ ਵਿੱਚ ਵੀ ਨਹੀਂ ਕਿਸੇ ਨੇ, ਡਾਕਟਰ ਨਹੀਂ ਸੀ, ਇਲਾਜ ਨਹੀਂ ਹੋਇਆ। ਔਰ ਕੋਰਟ ਵਿੱਚ ਕੇਸ ਲੜਨ ਗਏ ਸੀ ਬਾਬਾ ਸਾਹਿਬ, ਮਗਰ ਹੀ ਸੁਨੇਹਾ ਗਿਆ ਵੀ ਜਲਦੀ ਘਰੇ ਆ ਜਾਓ, ਉਹਨਾਂ ਦੀ ਵਾਈਫ ਦਾ। ਤੇ ਕਹਿੰਦੇ ਮੈਨੂੰ ਉਸੇ ਵੇਲੇ ਫੀਲ ਹੋ ਗਿਆ, ਪਤਾ ਲੱਗ ਗਿਆ ਵੀ ਬਾਬਾ ਸਾਹਿਬ ਕਹਿੰਦੇ ਵੀ ਰਾਜ ਰਤਨ ਠੀਕ ਹੋ ਗਏ। ਪਰ ਜਦੋਂ ਆਏ, ਰਾਜ ਰਤਨ ਜੀ ਸਰੀਰ ਤਿਆਗ ਗਏ ਸੀ। ਔਰ ਕਹਿੰਦੇ ਜਦੋਂ ਆ ਕੇ ਦੇਖਿਆ, ਰਾਜ ਰਤਨ ਜੀ ਨਹੀਂ ਸਨ। ਕਹਿੰਦੇ ਮੈਂ ਇਸ ਕਰਕੇ ਅੱਜ ਹੰਝੂ ਮੇਰੇ ਅੱਖਾਂ 'ਚ ਅੱਥਰੂ ਆਏ ਆ ਭਈ ਮੈਂ ਅੱਜ ਇਸ ਦੇਸ਼ ਨੂੰ ਇਸ ਤਰ੍ਹਾਂ ਦਾ ਸੰਵਿਧਾਨ ਦੇ ਕੇ ਆਇਆ, ਹੁਣ ਕਿਸੇ ਦਾ ਬੱਚਾ ਕਿਸੇ ਦਾ ਵੀ ਬੱਚਾ ਇਲਾਜ ਖੁਣੋਂ ਨਹੀਂ ਮਰੂਗਾ ਇਸ ਦੇਸ਼ 'ਚ। ਅਛੂਤ, ਜਿਹਨੂੰ ਅਨਟੱਚੇਬਲ ਕਹਿੰਦੇ, ਉਹ ਡਾਕਟਰ ਹੋਣਗੇ, ਉਹ ਇੰਜੀਨੀਅਰ ਹੋਣਗੇ, ਉਹ ਇਲਾਜ ਵਾਸਤੇ ਹੋਣਗੇ। ਮੈਂ ਇਦਾਂ ਦਾ ਸੰਵਿਧਾਨ ਦੇ ਕੇ ਆਇਆ, ਹੁਣ ਕਿਸੇ ਦਾ ਰਾਜ ਰਤਨ ਇਲਾਜ ਦੇ ਦੁੱਖੋਂ ਨਹੀਂ ਮਰੇਗਾ। ਇਹੋ ਜਿਹੀ ਸ਼ਖਸੀਅਤ ਦੇ ਬਾਰੇ 'ਚ ਕੁਝ ਵੀ ਦੇਖੋ, ਜਦੋਂ ਆਖਰੀ ਸਮਾਂ ਆਇਆ, ਉਸ ਵੇਲੇ ਵੀ ਬੜੇ ਭਾਵੁਕ ਸਨ ਤੇ ਪੁੱਛਿਆ, "ਕਿਆ ਗੱਲ ਹੈ ਬਾਬਾ ਸਾਹਿਬ?" ਉਹ ਕਹਿੰਦੇ, "ਮੈਂ ਇਹ ਮਹਿਸੂਸ ਕਰਦਾ, ਮੇਰੇ ਜਾਣ ਤੋਂ ਬਾਅਦ ਮੇਰੇ ਸਮਾਜ ਦਾ, ਮੇਰੇ ਲੋਕਾਂ ਦਾ ਕੀ ਬਣੂਗਾ?" ਇਹੋ ਜਿਹਾ ਪਰਸਨ, ਇਹੋ ਜਿਹੀ ਰੱਬੀ ਸ਼ਖਸੀਅਤ ਜਿਹੜੀ ਹਰ ਵਕਤ ਸਾਡੀ ਚਿੰਤਾ ਕਰਦੀ ਹੋਵੇ, ਸਾਡਾ ਫਿਕਰ ਕਰਦੀ ਹੋਵੇ। ਕਹਿੰਦੇ ਹੁੰਦੇ, ਤਰਵਰ ਸਨ ਚੌਥਾ ਵਰਸੇ ਮੇਹ, ਤਰਵਰ ਸਰੋਵਰ ਹੋਵੇ, ਸੰਤ ਜਨ ਹੋਵੇ ਤੇ ਮੀਂਹ ਪੈਂਦਾ ਹੋਵੇ, ਪਰਉਪਕਾਰ ਕੇ ਕਾਰਣੇ ਚਾਰੋਂ ਧਾਰੇ ਦੇਹ। ਇਹ ਚਾਰੋਂ ਪਰਉਪਕਾਰ ਲਈ ਦੇਹ ਧਾਰਦੇ ਆ, ਫਾਰਮ ਚ ਆਉਂਦੇ ਹਨ। ਔਰ ਉਹਨਾਂ ਦੇ ਪਰਉਪਕਾਰ ਕੇ ਸੋਚਿਆ ਜਾਏ, ਆਪਣੀ ਨਿੱਜੀ ਜ਼ਿੰਦਗੀ ਬਾਰੇ ਕੁਝ ਨਹੀਂ ਸੋਚਿਆ। ਅਸੀਂ ਪੜ੍ਹਾਈ ਕਰਦੇ ਹਾਂ, ਸੋਚਦੇ ਹਾਂ ਵੀ ਆਪਦੇ ਬੱਚਿਆਂ ਲਈ ਕੁਝ ਕਰਾਂਗੇ। ਅਸੀਂ ਡਾਕਟਰ ਬਣਦੇ, ਇੰਜੀਨੀਅਰ ਬਣਦੇ, ਆਪਣੇ ਆਪਣੇ ਬੱਚਿਆਂ ਲਈ ਕਰਦੇ ਹਾਂ। ਬਾਬਾ ਸਾਹਿਬ ਨੇ ਐਕਸਕਲੂਸਿਵਲੀ ਸਾਰੀ ਦੀ ਸਾਰੀ ਲਾਈਫ ਉਸ ਸਮਾਜ ਦੀ ਅਪਲਿਫਟਮੈਂਟ ਲਈ ਲਾਈ, ਉੱਪਰ ਚੁੱਕਣ ਲਈ ਲਾਈ। ਔਰ ਬਾਬਾ ਸਾਹਿਬ ਦੀ ਜਿਹੜੀ ਇੱਕ ਕਸਮ ਆ, ਮੈਂ ਉਹਦਾ ਜ਼ਿਕਰ ਕਰਕੇ ਤੁਹਾਡੇ ਤੋਂ ਇਜਾਜ਼ਤ ਲਵਾਂਗਾ। ਉਹ ਮੈਂ ਇੰਗਲਿਸ਼ 'ਚ ਇੱਕ ਮੈਟਰ ਛਪਿਆ ਸੀ 30-40 ਸਾਲ ਪਹਿਲਾਂ, ਜਦੋਂ ਬਾਬਾ ਸਾਹਿਬ ਨੇ ਦੇਖੀ ਹਾਲਤ ਅਨਟੱਚੇਬਲਸ ਦੀ, ਤੇ ਬਾਬਾ ਸਾਹਿਬ ਨੇ ਇੱਕ ਕਸਮ ਖਾਧੀ ਸੀ ਔਰ ਉਹ ਕਸਮ ਉੱਦਾਂ ਹੀ ਲਿਖੀ ਸੀ ਉਸੇ ਸ਼ਬਦਾਂ ਵਿੱਚ, ਵਰਨੈਕੂਲਰ ਵਿੱਚ। ਉਸ ਕਸਮ ਸੀ, ਕਹਿੰਦੇ, "ਆਈ ਪਲੈਜ, ਮੈਂ ਅੱਜ ਇਹ ਕਸਮ ਖਾਨਾ, if I fail to do away with the abominable thraldom of the untouchables," abominable ਪਸ਼ੂਆਂ ਤੋਂ ਭੈੜੀ, ਥਰੈਲਡਮ ਗੁਲਾਮੀ, ਕਹਿੰਦੇ ਜੇ ਅਨਟੱਚੇਬਲਸ ਦੀ ਇਹ ਪਸ਼ੂਆਂ ਤੋਂ ਬਦਤਰ ਜਿਹੜੀ ਭੈੜੀ ਗੁਲਾਮੀ ਹੈ, if I fail to do away with the abominable thraldom of the untouchables, ਕਹਿੰਦੇ, I will put an end to my life with a bullet. ਮੈਂ ਆਪਣੇ ਆਪ ਨੂੰ ਗੋਲੀ ਮਾਰ ਲਵਾਂਗਾ। ਇਹੋ ਜਿਹੇ ਪਰਸਨ, ਇਹੋ ਜਿਹੇ ਰਹਿਬਰ, ਜਿਨ੍ਹਾਂ ਦੀਆਂ ਕਸਮਾਂ, ਜਿਨ੍ਹਾਂ ਦੀ ਹਰ ਐਫਰਟ, ਹਰ ਸਾਹ ਜਿਹੜਾ ਸਾਡੇ ਲਈ ਬੀਤਿਆ, ਉਹਨਾਂ ਲਈ ਕੋਈ ਹੋਰ ਕਿਹਾ ਨਹੀਂ ਜਾ ਸਕਦਾ। ਸਿਰਫ ਮੈਂ ਤਾਂ ਇੱਕੋ ਹੀ ਆ, ਜੋ ਬਾਬਾ ਸਾਹਿਬ ਦੇ ਉੱਪਰ ਲਿਖਿਆ ਹੁੰਦਾ, ਉਹ ਕਰ ਲਈਏ, ਉਹ ਬੱਚਿਆਂ ਨੂੰ ਕਰਾ ਲਈਏ। ਸਿੱਖਿਅਤ ਹੋਵੋ, ਸੰਗਠਿਤ ਹੋਵੋ, ਫਿਰ ਸੰਘਰਸ਼ ਕਰੋ। ਸੰਗਠਿਤ ਹੋਏ ਨਹੀਂ, ਇਹ ਸਟੈਪ ਸ਼ਾਇਦ ਇੱਥੇ ਕਿਤੇ ਕਮੀ ਰਹਿ ਗਈ ਹੈ। ਸੰਘਰਸ਼ ਵਾਲਾ ਸਟੈਪ ਅਸੀਂ ਪਹਿਲਾਂ ਛੇੜ ਲਿਆ। ਸਿੱਖਿਅਤ ਹੋਈਏ, ਸੰਗਠਿਤ ਹੋਈਏ, ਫਿਰ ਸੰਘਰਸ਼ ਕਰੀਏ। ਜੈ ਭੀਮ, ਜੈ ਭਾਰਤ।